ਥਾਣਾ ਮਾਹਿਲਪੁਰ ਦੇ ਅਧੀਨ ਪੈਂਦੇ ਪਿੰਡ ਪਾਲਦੀ ਵਿਖੇ ਸਥਿਤ ਪੈਟਰੋਲ ਪੰਪ ਦੇ ਨਜ਼ਦੀਕ ਮੋੜ ਦੇ ਉੱਤੇ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਇੱਕ ਕਾਰ ਬੇਕਾਬੂ ਹੋ ਕੇ ਸਬਜ਼ੀ ਨਾਲ ਭਰੇ ਟਰੱਕ ਨਾਲ ਜਾ ਟਕਰਾਈ, ਜਿਸ ਨਾਲ ਮਹਿਲਾ ਕਾਰ ਚਾਲਕ ਸਮੇਤ ਇੱਕ ਮਹਿਲਾ ਤੇ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਪ੍ਰਾਈਵੇਟ ਹਸਪਤਾਲ ਭੇਜ ਦਿੱਤਾ ਗਿਆ।
ਕੀ ਹੋਇਆ ਭਾਜੀ, ਇੱਥੇ ਆਏ ਆ ਤੁਸੀਂ?
ਤੇ ਸਾਨੂੰ ਜੀ, ਮੈਂ ਥਾਣੇ ਵਿੱਚ ਬੈਠਾ ਸੀਗਾ ਤੇ ਇੱਕ ਟੈਲੀਫੋਨ ਨੰਬਰ ਗਿਆ ਪ੍ਰਾਈਵੇਟ ਤੇ ਐਸਐਚਓ ਸਾਹਿਬ ਨੂੰ। ਐਸਐਚਓ ਸਾਹਿਬ ਨੇ ਫਿਰ ਮੈਨੂੰ ਫੋਨ ਕੀਤਾ ਵੀ ਜਾ ਕੇ ਦੇਖੋ ਤੇ ਸਾਲ ਦੀ ਲਾਗੇ ਇੱਕ ਐਕਸੀਡੈਂਟ ਹੋਇਆ। ਤੇ ਜਦੋਂ ਮੈਂ ਮੌਕੇ ਜਾ ਕੇ ਦੇਖਿਆ ਤੇ ਜਿਹੜੀ ਗੱਡੀ ਆ ਰਹੀ ਆ ਬਲੈਰੋ ਬਲੈਨੋ, ਇਹ ਆਂਦੀ ਫਗਵਾੜਾ ਸਾਈਡ ਤੋਂ, ਇਹਨੇ ਮਾਹਿਲਪੁਰ ਸਾਈਡ ਜਾਣਾ ਸੀ। ਤੇ ਦੂਸਰੀ ਗੱਡੀ ਸਬਜ਼ੀ ਨਾਲ ਲੱਦੀ ਸੀ ਕੈਂਟਰ, ਉਹ ਮਾਹਿਲਪੁਰ ਫਗਵਾੜਾ ਜਾ ਰਿਹਾ ਸੀਗਾ ਜੀ। ਜਦੋਂ ਉਧਰ ਗੱਡੀ ਬਹੁਤ ਰਫ਼ਤਾਰ ਨਾਲ ਕਹਿੰਦੇ ਆਉਂਦੀ ਸੀਗੀ ਕਾਰ, ਉਹਨਾਂ ਬੈਲੈਂਸ ਉਹਦਾ ਵਿਗੜ ਗਿਆ। ਬੈਲੈਂਸ ਵਿਗੜਨ ਕਰਕੇ ਇਹ ਕੈਂਟਰ 'ਚ ਵੱਜੀ ਆ। ਕੈਂਟਰ ਦੇ ਜਿਹੜਾ ਉਹਦੇ ਪੜੇ ਪੁੜੇ ਟੁੱਟ ਗਏ ਮੂਹਰੋਂ ਤੇ ਇਹ ਗੱਡੀ ਵੀ ਡੈਮੇਜ ਹੋ ਗਈ ਪੂਰੀ।
ਕਿੰਨੇ ਕੁ ਜ਼ਖਮੀ ਹੋਏ ਵਿੱਚ?
ਜ਼ਖਮੀ ਚਾਰ ਬੰਦੇ ਜ਼ਖਮੀ ਆ, ਦੋ ਲੜਕੀਆਂ, ਦੋ ਲੜਕੇ ਆ ਜੀ।
ਕੀ ਲੱਗਦਾ ਹੈ ਕਿ ਠੀਕ ਹੈ?
ਹਾਂ, ਨਹੀਂ, ਠੀਕ ਆ, ਉਹ ਗੱਲ ਵੀ ਕੀਤੀ ਹੁਣ ਤਾਂ ਠੀਕ ਹੈ।
ਠੀਕ।
ਜਾਨੀ ਮਾਲੀ ਮਾਂ ਤੋਂ ਬਚਾਅ ਹੋ ਗਿਆ ਉਹਨਾਂ ਦਾ।